ਰਾਜਸਥਾਨ ਤੋਂ ਅੱਜ ਖਬਰ ਆ ਰਹੀ ਹੈ, ਬੜੀ ਰੌਚਕ ਖਬਰ ਹੈ, ਬੜੀ ਇੰਟਰਸਟਿੰਗ ਖਬਰ ਹੈ ਕਿ ਉਹਦੇ ਵਿੱਚ ਇੱਕ ਜੋੜਾ ਸੀਗਾ, ਕਪਲ ਸੀ, ਟੀਚਰ ਸੀਗੇ ਦੋਨੇ ਹੀ, ਤੇ ਹਿਸਾਬ ਲਾ ਲਓ ਪੱਚੀ ਸਾਲ ਉਹ ਸਰਵਿਸ ਕਰ ਜਾਂਦੇ ਨੇ, ਪੱਚੀ ਸਾਲ ਉਹ ਸਰਵਿਸ ਕਰ ਜਾਂਦੇ ਆ ਤਿੰਨ ਡਮੀ ਟੀਚਰ ਰੱਖ ਕੇ। ਹੁਣ ਤੁਹਾਨੂੰ ਪਤਾ ਰੈਗੂਲਰ ਟੀਚਰ ਜਿਹੜਾ ਕੋਈ ਐਵਰੇਜ ਮੰਨ ਲਓ ਅੱਸੀ ਹਜ਼ਾਰ ਤੋਂ ਲੱਖ ਤਨਖਾਹ ਪਾਉਂਦਾ ਹੈ, ਉਹਨਾਂ ਨੇ ਤਿੰਨ ਗਾਂਹ ਡਮੀ ਟੀਚਰ ਰੱਖ ਲਏ। ਜਿਵੇਂ ਆਪਾਂ ਕਹਿ ਲਓ ਕਿ ਅੱਜ ਕੱਲ੍ਹ ਇੱਕ ਬੜਾ ਸੌਖਾ ਮਿਸਾਲੀ ਸ਼ਬਦ ਆਪਾਂ ਲੱਭ ਲੈਂਦੇ ਹਾਂ ਕਿ ਪਟਵਾਰੀਆਂ ਨੇ ਕਰਿੰਦੇ ਰੱਖੇ ਹੋਏ ਨੇ, ਪਰ ਉਹਦੇ ਪਿੱਛੇ ਜੋ ਕਾਰਨ ਨੇ ਉਹ ਹਮੇਸ਼ਾ ਆਪਾਂ ਦੱਸਦੇ ਰਹਿੰਦੇ ਹਾਂ ਤੁਹਾਨੂੰ ਕਿ ਸਰਕਲਾਂ ਦੇ ਮੁਤਾਬਕ ਪਟਵਾਰੀ ਥੋੜ੍ਹੇ ਆ, ਕੰਮ ਜ਼ਿਆਦਾ ਹੈ, ਵਸੋਂ ਬਹੁਤ ਹੈ, ਜ਼ਮੀਨ ਦੀ ਡਿਵੀਜ਼ਨ ਬਹੁਤ ਹੈ। ਉਹਦੀ ਗੱਲ ਨਹੀਂ ਕਰਦੇ ਆਪਾਂ, ਆਸਾਨੀ ਨਾਲ ਉਹ ਚੀਜ਼ ਫੜ ਲੈਂਦੇ ਹਾਂ ਕਿ ਪਟਵਾਰੀਆਂ ਨੇ ਕਰਿੰਦੇ ਰੱਖੇ ਹੋਏ ਆ। ਤਾਂ ਇਸ ਤਰ੍ਹਾਂ ਇਹਨਾਂ ਨੇ ਵੀ ਕਹਿ ਲਓ ਕਿ ਡੰਮੀ ਅਧਿਆਪਕ ਰੱਖੇ ਸਨ। ਮਸਲਨ ਕਿ ਜਿੱਦਾਂ ਲਾ ਲਓ ਕਿ ਤੁਹਾਡਾ ਕੋਈ ਆਪਣਾ ਨੋਨ ਹੋਵੇ, ਉਹਨੂੰ ਲੱਖ ਰੁਪਏ ਸੈਲਰੀ ਮਿਲਦੀ ਹੈ, ਤਾਂ ਉਹ ਕਹੇ ਕਿ ਯਾਰ ਮੈਂ ਤਾਂ ਘਰੇ ਬਹਿ ਕੇ ਤੇ ਕਾਰਟੂਨ ਵੇਖਿਆ ਕਰੂੰਗਾ, ਕ੍ਰਿਕਟ ਮੈਚ ਵੇਖਿਆ ਕਰੂੰਗਾ। ਕਿ ਕੋਈ ਬੇਰੁਜ਼ਗਾਰ ਹੈ, ਉਹਨੇ ਉਹੀ ਡਿਗਰੀ ਕੀਤੀ ਹੈ, ਟੀਚਿੰਗ ਲਾਈਨ ਦਾ ਹੀ ਹੈ, ਤੇ ਉਹਨੂੰ ਦਿੱਤਾ ਕਿ ਦਸ ਪੰਦਰਾਂ ਹਜ਼ਾਰ ਰੁਪਈਆ ਚੱਕ ਭਰਾਵਾ, ਤੂੰ ਮੇਰੀ ਜਗ੍ਹਾ ਤੇ ਪੜ੍ਹਾ ਆਇਆ ਕਰ। ਐਦਾਂ ਕਰਦਿਆਂ ਕਰਦਿਆਂ ਉਹਨਾਂ ਨੇ ਪੱਚੀ ਸਾਲ ਸਰਵਿਸ ਕੀਤੀ ਆ, ਪੱਚੀ ਸਾਲ, ਤੇ ਹੁਣ ਉਹਨਾਂ ਤੇ ਰਿਕਵਰੀ ਪਾਈ ਜਾ ਰਹੀ ਹੈ ਸ਼ਾਇਦ ਨੌ ਕਰੋੜ ਤੇ ਕੁਝ ਲੱਖ ਦੀ। ਹਿਸਾਬ ਲਾ ਲਓ ਕਿ ਕਿੰਨੀ ਸੈਲਰੀ ਪੱਚੀ ਸਾਲ ਤੱਕ ਉਹ ਲੈ ਗਏ, ਨੌ ਕਰੋੜ ਕੁਝ ਲੱਖ ਦੀ ਹੁਣ ਰਿਕਵਰੀ ਪਾਈ ਜਾ ਰਹੀ ਹੈ। ਵੈਸੇ ਤੇ ਮੁਕੱਦਮਾ ਬਣਦਾ ਹੀ ਆ, ਚਾਰ ਸੌ ਵੀਹ ਸੀ ਹੈ, ਪਰ ਪਤਾ ਨਹੀਂ ਕਿਉਂ ਕਾਨੂੰਨੀ ਝੋਲ ਜਿਹੜੀ ਆ, ਹੋ ਸਕਦਾ ਕਿ ਇਹਦੇ ਵਿੱਚ ਹੋਈ ਹੋਵੇ, ਕਿਉਂਕਿ ਕੁਝ ਚੀਜ਼ਾਂ ਐਸੀਆਂ ਨੇ ਕਿ ਜਦੋਂ ਕਾਨੂੰਨ ਬਣਦੇ ਆ ਉਸ ਟਾਈਮ ਤੇ ਉਹ ਸ਼ਾਇਦ ਸੋਚੀਆਂ ਵੀ ਨਾ ਜਾਂਦੀਆਂ ਹੋਣ ਕਿ ਇਦਾਂ ਵੀ ਹੋ ਜਾਊਗਾ। ਪਰ ਅੱਜ ਦੇ ਦੌਰ ਦੇ ਵਿੱਚ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਕਿ ਭਾਈ ਲੋਕ ਫੱਟੇ ਚੱਕ ਦਿੰਦੇ ਆ। ਸੋ ਇਸ ਕਰਕੇ ਕਈ ਜਿਹੜੇ ਕਾਨੂੰਨ ਆ ਉਹ ਹੁਣ ਉਹਨਾਂ ਦੀ ਜੋ ਆਪਾਂ ਕਹਿੰਦੇ ਹੁੰਦੇ ਨਾ ਕਿ ਉਹ ਗੈਰ ਪ੍ਰਸੰਗਕ ਹੋ ਜਾਂਦੇ ਨੇ। ਤਾਂ ਇਸ ਵੇਲੇ ਕੁਝ ਚੀਜ਼ਾਂ ਗੈਰ ਪ੍ਰਸੰਗਕ ਹੋ ਚੁੱਕੀਆਂ ਨੇ, ਵੇਲਾ ਵਹਾ ਚੁੱਕੀਆਂ। ਤਾਂ ਇੱਥੇ ਹੁਣ ਰਿਕਵਰੀ ਤੇ ਜ਼ਰੂਰ ਪਾਈ ਜਾ ਰਹੀ ਹੈ, ਪਤਾ ਨਹੀਂ ਮੁਕੱਦਮਾ ਹੋਏਗਾ ਕਿ ਨਹੀਂ ਹੋਏਗਾ, ਪਰ ਇੰਡੀਆ 'ਚ ਵੇਖ ਲਓ ਚੱਲਦਾ ਕੀ ਆ, ਚੱਲ ਕਿੱਦਾਂ ਰਿਹਾ ਹੈ। ਇੱਕ ਕਮੈਂਟ ਲੈ ਲਵਾਂ ਮੈਂ ਥੋੜ੍ਹਾ ਜਿਹਾ, ਤੇ ਉਸ ਤੋਂ ਬਾਅਦ ਇੱਕ ਖਬਰ ਕਰਾਂਗੇ ਹੋਰ ਇੱਦਾਂ ਦੀ, ਤੇ ਫਿਰ ਉਸ ਤੋਂ ਬਾਅਦ ਤੁਹਾਡੇ ਕਮੈਂਟ ਲੈ ਕੇ ਆਪਾਂ ਪ੍ਰੋਗਰਾਮ ਨੂੰ ਖਤਮ ਕਰ ਦੇਵਾਂਗੇ ਜੀ। ਸੁਖਮ ਸਾਹਿਬ ਅੱਜ ਦਾ ਦਿਨ ਹੀ ਗਏ ਆ, ਕੋਈ ਜ਼ਰੂਰੀ ਰੁਝੇਵਾਂ ਸੀ ਉਹਨਾਂ ਦਾ, ਤੇ ਤੁਹਾਨੂੰ ਪਤਾ ਹੀ ਹੈ ਸਹਿਯੋਗ ਜ਼ਰੂਰ ਕਰਨਾ ਚਾਹੀਦਾ ਇੱਕ ਦੂਜੇ ਦੇ ਨਾਲ। ਖੈਰ, ਇੰਦੌਰ ਇੱਕ ਟਰੱਕ ਡਰਾਈਵਰ ਨੇ ਦਾਰੂ ਦੇ ਨਸ਼ੇ 'ਚ ਸ਼ਹਿਰ 'ਚ ਗੱਡੀ ਦਵੱਲੀ, ਨੌ ਮਾਰ ਤੇ ਬੱਤੀ ਇੰਜਰਡ, ਬਹੁਤ ਗੱਡੀਆਂ ਭੰਨੀਆਂ, ਦੋ ਕਿਲੋਮੀਟਰ ਤੱਕ ਦੱਬੀ ਗਿਆ। ਇਹ ਦੀਪ ਗਰੇਵਾਲ ਕਹਿ ਰਹੇ ਨੇ ਜੀ, ਰਿਕਵਰੀ ਨਹੀਂ ਪੈ ਸਕਦੀ, ਉਹਨਾਂ ਕੋਰਟ ਚਲੇ ਜਾਣਾ ਜੀ। ਦੇਖੋ, ਪਤਾ ਨਹੀਂ ਹੁਣ ਇਹਦੇ ਚ ਕਾਨੂੰਨੀ ਝੋਲ ਤੇ ਕੋਈ ਨਾ ਕੋਈ ਹੋਏਗੀ ਜੀ, ਕਾਨੂੰਨੀ ਝੋਲ ਤੇ ਕੋਈ ਨਾ ਕੋਈ ਹੋਏਗੀ, ਨਹੀਂ ਤੇ ਮੁਕੱਦਮਾ ਦਰਜ ਜਿਹੜਾ ਉਹ ਹੋ ਜਾਣਾ ਚਾਹੀਦਾ ਸੀਗਾ। ਇਦਾਂ ਦੇ ਲੋਕ ਐਨ ਆਰ ਆਈ ਬਣ ਜਾਂਦੇ ਆ, ਰਿਕਵਰੀ ਕਿੱਥੋਂ ਲੈਣੀ ਆ? ਮਨਮਿੰਦਰ ਜੀ ਕਹਿ ਰਹੇ ਆ ਬਿਲਕੁਲ, ਪਰ ਇੰਡੀਆ 'ਚ ਬਹੁਤ ਕੁਝ ਚੱਲਦਾ ਪਿਆ। ਮੈਂ ਨਾ ਕੱਲ ਵੀ ਗੱਲ ਕੀਤੀ ਸੀਗੀ।